ਕਿਉਂਕਿ ਪਿਤਾ ਜਿਹਨੇ ਸਾਨੂੰ ਇਹ ਦੁਨੀਆ ਦਿਖਾਈ ਹੈ, ਹਨਾ, ਇਹ ਘਾਟਾ ਕਦੀ ਪੂਰਾ ਹੋ ਹੀ ਨਹੀਂ ਸਕਦਾ। ਜਿੰਨੀ ਦੇਰ ਇਹ ਸਾਹ ਚੱਲਦੇ ਹੈ, ਕੋਈ ਵੀ ਕੰਮ ਹੋਣੇ ਆ, ਇਹ ਕਮੀਆਂ ਸਦਾ ਹੀ ਰਹਿਣੀਆਂ। ਮੈਂ ਪਹਿਲਾਂ ਵੀ ਕਹਿ ਕੇ ਗਈ ਹਾਂ ਕਿ ਜਦ ਜਦ ਵੀ ਕੋਈ ਵੀ ਕਾਰਜ ਹੋਣੇ ਤੇ ਉੱਥੇ ਹਰ ਵਕਤ ਪਿਤਾ ਦੀ ਯਾਦ ਆਉਣੀ ਹੈ।
ਸਰਦਾਰ ਰਜਿੰਦਰ ਸਿੰਘ ਜਿਹੜੇ G.Guri ਦੇ ਫਾਦਰ ਸਾਹਿਬ ਨੇ, ਉਹਨਾਂ ਦੀ ਅੰਤਿਮ ਅਰਦਾਸ 'ਚ ਤੁਸੀਂ ਵੀ ਸ਼ਾਮਲ ਹੋਏ। ਪਰਿਵਾਰ ਨੂੰ ਇੱਕ ਬੜਾ ਵੱਡਾ ਘਾਟਾ ਵੀ ਪੈ ਗਿਆ, ਅ, ਸੰਗੀਤ ਜਗਤ ਦੇ ਵਿੱਚ ਬੜਾ ਵੱਡਾ ਨਾਮ ਵੀ ਹੈ।
ਬਿਲਕੁਲ ਜੀ, ਬਹੁਤ ਦੁੱਖ ਦੀ ਗੱਲ ਹੈ ਭਾਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿਉਂਕਿ ਪਿਤਾ ਜਿਹਨੇ ਸਾਨੂੰ ਇਹ ਦੁਨੀਆ ਦਿਖਾਈ ਹੈ, ਹਨਾ, ਇਹ ਘਾਟਾ ਕਦੀ ਪੂਰਾ ਹੋ ਹੀ ਨਹੀਂ ਸਕਦਾ। ਜਿੰਨੀ ਦੇਰ ਇਹ ਸਾਹ ਚੱਲਦੇ ਹੈ, ਕੋਈ ਵੀ ਕੰਮ ਹੋਣੇ ਆ, ਇਹ ਕਮੀਆਂ ਸਦਾ ਹੀ ਰਹਿਣੀਆਂ। ਸੋ ਸਾਡੇ ਬਾਪੂ ਜੀ ਸਰਦਾਰ ਰਜਿੰਦਰ ਸਿੰਘ ਜੀ, ਜਿਨ ਜਿਹੜੇ ਖੁਦ ਵੀ ਇੱਕ ਸੰਗੀਤ ਦੇ ਬਹੁਤ ਮਾਹਿਰ ਸੀਗੇ, ਸੋ ਅੱਗੋਂ ਸਾਡੇ G.Guri ਭਾਜੀ ਜਿਨ੍ਹਾਂ ਦਾ ਬਹੁਤ ਨਾਮ ਹੈ ਜੀ ਸੰਗੀਤ ਜਗਤ ਦੇ ਵਿੱਚ, ਆਪਣੇ ਪਿਤਾ ਜੀ ਵੱਲੋਂ ਉਹਨਾਂ ਨੂੰ ਗੁੜ੍ਹਤੀ ਮਿਲੀ ਹੋਈ ਹੈ। ਘਾਟਾ ਕਦੀ ਪੂਰਾ ਨਹੀਂ ਹੋ ਸਕਦਾ ਕਿਉਂਕਿ ਮਾਂ ਬਾਪ ਦੇ ਭਾਗਾਂ ਦਾ ਹੀ ਅਸੀਂ ਬੱਚੇ ਖਾਂਦੇ ਹਾਂ। ਸੋ ਅਸੀਂ ਪਰਿਵਾਰ ਦੇ ਨਾਲ ਹਾਂ ਕਿ ਪਰਮਾਤਮਾ ਬਲ ਬਖਸ਼ੇ ਇਸ ਦੁੱਖ ਦੇ ਟਾਈਮ 'ਚ। ਅੱਗੇ ਵੀ ਮੈਂ ਪਹਿਲਾਂ ਵੀ ਕਹਿ ਕੇ ਗਈ ਹਾਂ ਕਿ ਜਦ ਜਦ ਵੀ ਕੋਈ ਵੀ ਕਾਰਜ ਹੋਣੇ ਤੇ ਉੱਥੇ ਹਰ ਵਕਤ ਪਿਤਾ ਦੀ ਯਾਦ ਆਉਣੀ ਹੈ। ਇਹ ਜਿਹੜਾ ਦੁੱਖ ਦਾ ਸਮਾਂ ਅੱਜ ਆਇਆ ਹੈ, ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਬਲ ਬਖਸ਼ਣ ਕਿ ਇਸ ਘੜੀ ਵਿੱਚੋਂ ਨਿਕਲ ਸਕਣ ਬਸ। ਕਿਉਂਕਿ ਪਿਤਾ ਜਿਹਨੇ ਸਾਨੂੰ ਇਹ ਦੁਨੀਆ ਦਿਖਾਈ ਹੈ, ਹਨਾ, ਇਹ ਘਾਟਾ ਕਦੀ ਪੂਰਾ ਹੋ ਹੀ ਨਹੀਂ ਸਕਦਾ। ਜਿੰਨੀ ਦੇਰ ਇਹ ਸਾਹ ਚੱਲਦੇ ਹੈ, ਕੋਈ ਵੀ ਕੰਮ ਹੋਣੇ ਆ, ਇਹ ਕਮੀਆਂ ਸਦਾ ਹੀ ਰਹਿਣੀਆਂ। ਮੈਂ ਪਹਿਲਾਂ ਵੀ ਕਹਿ ਕੇ ਗਈ ਹਾਂ ਕਿ ਜਦ ਜਦ ਵੀ ਕੋਈ ਵੀ ਕਾਰਜ ਹੋਣੇ ਤੇ ਉੱਥੇ ਹਰ ਵਕਤ ਪਿਤਾ ਦੀ ਯਾਦ ਆਉਣੀ ਹੈ।
ਸਰਦਾਰ ਰਜਿੰਦਰ ਸਿੰਘ ਜਿਹੜੇ G.Guri ਦੇ ਫਾਦਰ ਸਾਹਿਬ ਨੇ, ਉਹਨਾਂ ਦੀ ਅੰਤਿਮ ਅਰਦਾਸ 'ਚ ਤੁਸੀਂ ਵੀ ਸ਼ਾਮਲ ਹੋਏ। ਪਰਿਵਾਰ ਨੂੰ ਇੱਕ ਬੜਾ ਵੱਡਾ ਘਾਟਾ ਵੀ ਪੈ ਗਿਆ, ਅ, ਸੰਗੀਤ ਜਗਤ ਦੇ ਵਿੱਚ ਬੜਾ ਵੱਡਾ ਨਾਮ ਵੀ ਹੈ।
ਬਿਲਕੁਲ ਜੀ, ਬਹੁਤ ਦੁੱਖ ਦੀ ਗੱਲ ਹੈ ਭਾਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿਉਂਕਿ ਪਿਤਾ ਜਿਹਨੇ ਸਾਨੂੰ ਇਹ ਦੁਨੀਆ ਦਿਖਾਈ ਹੈ, ਹਨਾ, ਇਹ ਘਾਟਾ ਕਦੀ ਪੂਰਾ ਹੋ ਹੀ ਨਹੀਂ ਸਕਦਾ। ਜਿੰਨੀ ਦੇਰ ਇਹ ਸਾਹ ਚੱਲਦੇ ਹੈ, ਕੋਈ ਵੀ ਕੰਮ ਹੋਣੇ ਆ, ਇਹ ਕਮੀਆਂ ਸਦਾ ਹੀ ਰਹਿਣੀਆਂ। ਸੋ ਸਾਡੇ ਬਾਪੂ ਜੀ ਸਰਦਾਰ ਰਜਿੰਦਰ ਸਿੰਘ ਜੀ, ਜਿਨ ਜਿਹੜੇ ਖੁਦ ਵੀ ਇੱਕ ਸੰਗੀਤ ਦੇ ਬਹੁਤ ਮਾਹਿਰ ਸੀਗੇ, ਸੋ ਅੱਗੋਂ ਸਾਡੇ G.Guri ਭਾਜੀ ਜਿਨ੍ਹਾਂ ਦਾ ਬਹੁਤ ਨਾਮ ਹੈ ਜੀ ਸੰਗੀਤ ਜਗਤ ਦੇ ਵਿੱਚ, ਆਪਣੇ ਪਿਤਾ ਜੀ ਵੱਲੋਂ ਉਹਨਾਂ ਨੂੰ ਗੁੜ੍ਹਤੀ ਮਿਲੀ ਹੋਈ ਹੈ। ਘਾਟਾ ਕਦੀ ਪੂਰਾ ਨਹੀਂ ਹੋ ਸਕਦਾ ਕਿਉਂਕਿ ਮਾਂ ਬਾਪ ਦੇ ਭਾਗਾਂ ਦਾ ਹੀ ਅਸੀਂ ਬੱਚੇ ਖਾਂਦੇ ਹਾਂ। ਸੋ ਅਸੀਂ ਪਰਿਵਾਰ ਦੇ ਨਾਲ ਹਾਂ ਕਿ ਪਰਮਾਤਮਾ ਬਲ ਬਖਸ਼ੇ ਇਸ ਦੁੱਖ ਦੇ ਟਾਈਮ 'ਚ। ਅੱਗੇ ਵੀ ਮੈਂ ਪਹਿਲਾਂ ਵੀ ਕਹਿ ਕੇ ਗਈ ਹਾਂ ਕਿ ਜਦ ਜਦ ਵੀ ਕੋਈ ਵੀ ਕਾਰਜ ਹੋਣੇ ਤੇ ਉੱਥੇ ਹਰ ਵਕਤ ਪਿਤਾ ਦੀ ਯਾਦ ਆਉਣੀ ਹੈ। ਇਹ ਜਿਹੜਾ ਦੁੱਖ ਦਾ ਸਮਾਂ ਅੱਜ ਆਇਆ ਹੈ, ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਬਲ ਬਖਸ਼ਣ ਕਿ ਇਸ ਘੜੀ ਵਿੱਚੋਂ ਨਿਕਲ ਸਕਣ ਬਸ। ਕਿਉਂਕਿ ਪਿਤਾ ਜਿਹਨੇ ਸਾਨੂੰ ਇਹ ਦੁਨੀਆ ਦਿਖਾਈ ਹੈ, ਹਨਾ, ਇਹ ਘਾਟਾ ਕਦੀ ਪੂਰਾ ਹੋ ਹੀ ਨਹੀਂ ਸਕਦਾ। ਜਿੰਨੀ ਦੇਰ ਇਹ ਸਾਹ ਚੱਲਦੇ ਹੈ, ਕੋਈ ਵੀ ਕੰਮ ਹੋਣੇ ਆ, ਇਹ ਕਮੀਆਂ ਸਦਾ ਹੀ ਰਹਿਣੀਆਂ।
ਮੈਂ ਪਹਿਲਾਂ ਵੀ ਕਹਿ ਕੇ ਗਈ ਹਾਂ ਕਿ ਜਦ ਜਦ ਵੀ ਕੋਈ ਵੀ ਕਾਰਜ ਹੋਣੇ ਤੇ ਉੱਥੇ ਹਰ ਵਕਤ ਪਿਤਾ ਦੀ ਯਾਦ ਆਉਣੀ ਹੈ।
ਸਰਦਾਰ ਰਜਿੰਦਰ ਸਿੰਘ ਜਿਹੜੇ G.Guri ਦੇ ਫਾਦਰ ਸਾਹਿਬ ਨੇ, ਉਹਨਾਂ ਦੀ ਅੰਤਿਮ ਅਰਦਾਸ 'ਚ ਤੁਸੀਂ ਵੀ ਸ਼ਾਮਲ ਹੋਏ। ਪਰਿਵਾਰ ਨੂੰ ਇੱਕ ਬੜਾ ਵੱਡਾ ਘਾਟਾ ਵੀ ਪੈ ਗਿਆ, ਅ, ਸੰਗੀਤ ਜਗਤ ਦੇ ਵਿੱਚ ਬੜਾ ਵੱਡਾ ਨਾਮ ਵੀ ਹੈ।
ਬਿਲਕੁਲ ਜੀ, ਬਹੁਤ ਦੁੱਖ ਦੀ ਗੱਲ ਹੈ ਭਾਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿਉਂਕਿ ਪਿਤਾ ਜਿਹਨੇ ਸਾਨੂੰ ਇਹ ਦੁਨੀਆ ਦਿਖਾਈ ਹੈ, ਹੈ ਨਾ, ਇਹ ਘਾਟਾ ਕਦੀ ਪੂਰਾ ਹੋ ਹੀ ਨਹੀਂ ਸਕਦਾ। ਜਿੰਨੀ ਦੇਰ ਇਹ ਸਾਹ ਚੱਲਦੇ ਹੈ, ਕੋਈ ਵੀ ਕੰਮ ਹੋਣੇ ਹੈ, ਇਹ ਕਮੀਆਂ ਸਦਾ ਹੀ ਰਹਿਣੀਆਂ। ਸੋ ਸਾਡੇ ਬਾਪੂ ਜੀ ਸਰਦਾਰ ਰਜਿੰਦਰ ਸਿੰਘ ਜੀ, ਜਿਨ ਜਿਹੜੇ ਖੁਦ ਵੀ ਇੱਕ ਸੰਗੀਤ ਦੇ ਬਹੁਤ ਮਾਹਿਰ ਸੀਗੇ, ਸੋ ਅੱਗੋਂ ਸਾਡੇ G.Guri ਭਾਜੀ ਜਿਨ੍ਹਾਂ ਦਾ ਬਹੁਤ ਨਾਮ ਹੈ ਜੀ ਸੰਗੀਤ ਜਗਤ ਦੇ ਵਿੱਚ, ਆਪਣੇ ਪਿਤਾ ਜੀ ਵੱਲੋਂ ਉਹਨਾਂ ਨੂੰ ਗੁੜ੍ਹਤੀ ਮਿਲੀ ਹੋਈ ਹੈ। ਇਹ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ ਕਿਉਂਕਿ ਮਾਂ ਬਾਪ ਦੇ ਭਾਗਾਂ ਦਾ ਹੀ ਅਸੀਂ ਬੱਚੇ ਖਾਂਦੇ ਹਾਂ। ਸੋ ਅਸੀਂ ਪਰਿਵਾਰ ਦੇ ਨਾਲ ਹਾਂ ਕਿ ਪਰਮਾਤਮਾ ਬਲ ਬਖਸ਼ੇ ਇਸ ਦੁੱਖ ਦੇ ਟਾਈਮ 'ਚ। ਅੱਗੇ ਵੀ ਮੈਂ ਪਹਿਲਾਂ ਵੀ ਕਹਿ ਕੇ ਗਈ ਹਾਂ ਕਿ ਜਦ ਜਦ ਵੀ ਕੋਈ ਵੀ ਕਾਰਜ ਹੋਣੇ ਤੇ ਉੱਥੇ ਹਰ ਵਕਤ ਪਿਤਾ ਦੀ ਯਾਦ ਆਉਣੀ ਹੈ। ਇਹ ਜਿਹੜਾ ਦੁੱਖ ਦਾ ਸਮਾਂ ਅੱਜ ਆਇਆ ਹੈ, ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਬਲ ਬਖਸ਼ਣ ਕਿ ਇਸ ਘੜੀ ਵਿੱਚੋਂ ਨਿਕਲ ਸਕਣ ਬਸ।